ਅੱਜ ਤੁਹਾਨੂੰ ਇੱਕ ਇਦਾਂ ਦੀ ਚੀਜ਼ ਦਿਖਾਵਾਂਗੇ, ਇਦਾਂ ਦਾ Swiming Pool ਦਿਖਾਵਾਂਗੇ, ਕਿਉਂਕਿ ਗਰਮੀ ਆ ਚੁੱਕੀ ਹੈ, ਧੁੱਪ ਜੋ ਕਿ ਦੁਪਹਿਰ ਦੇ ਸਮੇਂ ਪੂਰੀ ਜੋਰਾਂ ਸ਼ੋਰਾਂ ਤੇ ਹੁੰਦੀ ਹੈ ਤੇ ਘਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ। ਉਸ ਵਕਤ ਕਈ ਵਾਰ ਆਪਣੇ ਮਨ ਦੇ ਵਿੱਚ ਹੁੰਦਾ ਵੀ ਆਪਾਂ ਕਿਤੇ ਨਹਾਉਣ ਜਾਈਏ ਮੋਟਰ ਤੇ, ਪਿੰਡਾਂ ਦੇ ਵਿੱਚ ਮੋਟਰਾਂ ਹੁੰਦੀਆਂ ਜਾਂ ਸ਼ਹਿਰਾਂ ਦੇ ਵਿੱਚ Swiming Pool ਹੁੰਦੇ ਨੇ, ਪਰ ਤੁਸੀਂ ਬੰਦਿਆਂ ਦੇ Swiming Pool ਤਾਂ ਦੇਖੇ ਹੋਣਗੇ ਜਿੱਥੇ ਬੱਚੇ ਵੀ ਜਾਂਦੇ ਨੇ ਜਾਂ ਆਪਣਾ ਪਰਿਵਾਰ ਵੀ ਜਾਂਦਾ, ਪਰ ਅੱਜ ਤੁਹਾਨੂੰ ਇੱਕ ਇਦਾਂ ਦੀ ਚੀਜ਼ ਦਿਖਾਵਾਂਗੇ। ਬਾਈ ਹੁਣ ਸਾਡੇ ਨਾਲ ਬਾਈ, ਪਹਿਲਾਂ ਇੱਕ ਵਾਰੀ Swiming Pool ਦਿਖਾ ਦਿਓ। ਕੀ ਨਾਮ ਹੈ ਜੀ ਆਪਣਾ?
ਦੇਖੋ, ਮੇਰਾ ਰਾਹੁਲ ਰਾਣਾ ਹੈ ਜੀ।
ਰਾਹੁਲ ਰਾਣਾ। ਬਾਈ, ਮਨ ਦੇ ਵਿੱਚ ਕਿੱਦਾਂ ਆਇਆ ਵੀ ਇਦਾਂ ਦਾ Swiming Pool ਬਣਾਉਣਾ ਚਾਹੀਦਾ?
ਅਸੀਂ ਮੈਸਾਂ ਦਾ ਕੰਮ ਕਰਿਆ ਹੋਇਆ ਜੀ, ਤਾਂ ਗਰਮੀ ਮੈਸਾਂ ਨੂੰ ਉਰੇ ਬਹੁਤ ਲੱਗਦੀ ਸੀ। ਤਾਂ ਜੀ YouTube channel ਹੈ ਸੁਰਿੰਦਰ ਸੰਸਰੀਵਾਲ ਜੀ ਦਾ, ਤਾਂ ਉੱਥੇ YouTube 'ਤੇ ਦੇਖਿਆ, ਫਿਰ ਆਪਣਾ ਮਨ ਕਰਿਆ ਵੀ ਅਸੀਂ ਬਣਾਈਏ।
ਦਿਖਾਈਏ ਬਾਈ, ਇੱਕ ਵਾਰ ਦਿਖਾ ਦਿੰਦੇ ਹਾਂ, ਇੱਕ ਰਾਜ਼ ਹੈ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ।
ਹਾਂ,
ਬਾਈ ਹੁਣ ਅੰਦਰ ਚੱਲ, ਬਾਈ ਆ ਜਾਓ, ਇੱਕ ਵਾਰੀ ਨਾਲ ਆ ਜਾਓ, ਕਿਉਂਕਿ ਆਹ ਦੇਖੋ ਬਾਈ, ਆਹ ਪੂਰੀਆਂ ਪੌੜੀਆਂ ਬਣਾਈਆਂ ਹੋਈਆਂ ਵਧੀਆ ਤਰੀਕੇ ਨਾਲ, ਮਤਲਬ ਕਿ ਬਾਈ ਕਿੰਨੇ ਬਾਈ ਕਿੰਨੇ ਦਾ ਬਾਈ ਦੇਖੋ, ਆਹ ਦੇਖੋ ਸਾਹਮਣੇ ਤਸਵੀਰ ਦੇਖੋ ਵੀ ਮੱਝਾਂ ਦਾ Swiming Pool ਕਦੀ ਸੁਣਿਆ ਤੇ ਕਦੀ ਦੇਖਿਆ ਵੀ ਨਹੀਂ ਹੋਣਾ।
ਹਾਲੇ ਕੰਮ ਰਹਿੰਦਾ ਹੈ ਜੀ। ਹਾਂ
ਬਾਈ, ਮਨ ਦੇ ਵਿੱਚ ਕਿੱਦਾਂ ਆਇਆ ਵੀ ਐਡਾ ਵੱਡਾ ਚੀਜ਼ ਬਣਾਈ ਜਾਵੇ?
ਬਾਜੀ, ਮੈਸਾਂ ਦਾ ਸ਼ੌਂਕ ਹੈ ਆਪਣਾ, ਮੈਸਾਂ ਦਾ ਹੀ ਕੰਮ ਹੈ। ਤਾਂ ਹੁਣ ਦੇਖ ਦੇਖ ਕੇ ਅੱਗੇ ਅੱਗੇ ਮਤਲਬ ਚਲੋ ਕੰਮ ਕਰੀ ਜਾਂਦੇ ਆ।
ਇਹ ਕਿੰਨੇ ਬਾਈ ਕਿੰਨੇ ਦਾ ਹੋਊਗਾ ਤੇ ਡੂੰਘਾ ਕਿੰਨਾ ਹੋਊਗਾ?
ਇਹ ਡੂੰਘਾ ਹੈਗਾ ਜੀ 5 ਫੁੱਟ, 4.5 ਫੁੱਟ ਪਾਣੀ ਹੈ ਜੀ ਇਹਦੀ ਇਹ 'ਚ, ਬਾਕੀ ਉੱਪਰ ਹੈ ਜੀ।
ਹਾਂਜੀ।
ਬਾਕੀ ਜੀ ਆਹ 30 ਬਾਈ 25 ਦਾ ਹੈ ਜੀ।
ਠੀਕ ਹੈ।
ਹਾਂਜੀ, ਲੰਬਾਈ ਇਹਦੀ 30 ਹੈ, ਇਸ ਤਰ੍ਹਾਂ 25 ਹੈ ਜੀ। ਬਾਕੀ ਆਹ ਰੈਂਪ ਹੈ ਜੀ, ਆਹ ਬਾਹਰ ਨੂੰ ਰੈਂਪ ਹੈ ਜੀ। ਹਾਂਜੀ ਤੇ ਹਾਂਜੀ, ਉਹ ਮੈਂ ਸੰਸਨੀਵਾਲ ਜੀ ਦਾ ਚੈਨਲ ਹੈ, ਉਹ ਪਰ ਦੇਖਿਆ, ਤਾਂ ਮੈਂ ਦੇਖ ਕੇ ਸਾਰਾ ਚੈਨਲ ਉਸੀ ਮਿਸਤਰੀ ਨੂੰ ਦਿਖਾ ਕੇ ਵੀ ਇਸ ਤਰ੍ਹਾਂ ਹੀ ਬਣਾਉਣਾ, ਠੀਕ ਹੈ।
YouTube channel ਦੇ ਉੱਪਰ ਤੁਸੀਂ ਦੇਖਿਆ ਸੀਗਾ? ਹਾਂਜੀ।
ਉਹਨਾਂ ਦਾ 20 ਬਾਈ 20 ਦਾ ਤਾਂ ਆਪਾਂ ਨੇ ਥੋੜ੍ਹੇ ਡੰਗਰ ਜ਼ਿਆਦਾ ਆਪਣੇ ਕੋਲ, ਆਪਾਂ ਨੇ 30 ਬਾਈ 25 ਦਾ ਬਣਾਇਆ ਜੀ, ਬੜਾ ਬਣਾਇਆ।
30 ਬਾਈ 25 ਦਾ ਆਪਾਂ ਵੱਡਾ ਬਣਾਇਆ ਥੋੜਾ ਜਿਹਾ। ਬਾਈ, ਫਾਰਮ ਪੂਰਾ ਬਣਾਇਆ ਹੋਇਆ ਲੱਗਦਾ ਵੀ ਮੁਰਗੀਆਂ, ਕੁੱਤੇ ਵਗੈਰਾ, ਪੂਰੇ ਡੰਗਰ ਸਾਰੇ ਰੱਖੇ ਹੋਏ ਨੇ ਆਪਾਂ।
ਹਾਂਜੀ, ਮੁਰਗੀਆਂ ਵੀ, ਮੁਰਗੀਆਂ, ਹਾਂਜੀ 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 ਹਾਂਜੀ।
ਠੀਕ ਹੈ। ਤੇ ਮੈਸਾਂ ਵਗੈਰਾ ਕਿਹੜੀ ਨਸਲ ਦੀ ਰੱਖੀ ਹੋਈ ਆਪਾਂ?
ਮੈਸਾਂ ਜੀ ਆਪਾਂ ਹਰਿਆਣੇ ਤੇ ਲਿਆਂਦੇ, ਬਾਕੀ ਜੇ ਕੋਈ ਉਰੇ ਮਿਲ ਜੇ ਪਿੰਡ 'ਚ ਕੋਈ ਵਧੀਆ ਮਿਲ ਜਾਵੇ ਲੈ ਲਈ ਦੀ।
ਹਾਂਜੀ, ਤੇ ਵਧੀਆ ਨਸਲ ਰੱਖੀ ਹੋਈ ਸਾਰੀ।
ਹਾਂਜੀ ਹਾਂਜੀ, ਵਧੀਆ Murrah ਨਸਲ ਦੀ ਸਾਰੀਆਂ। ਹਾਂਜੀ, ਇੱਕ ਦੋ ਨੀਲੀ ਰਾਵੀ ਵਿੱਚ।
ਠੀਕ ਹੈ।
ਹਾਂਜੀ
ਤੇ ਦੇਖ ਸਕਦੇ ਹੋ ਬਾਈ, ਬੰਦਿਆਂ ਦਾ Swiming Pool ਤਾਂ ਤੁਸੀਂ ਸੁਣਿਆ ਹੋਣਾ ਜਿੱਥੇ ਪਰਿਵਾਰ ਜਾਂਦੇ ਨੇ ਜਾਂ ਆਪਾਂ ਮੋਟਰਾਂ ਦੇ ਉੱਪਰ ਨਹਾਉਣ ਜਾਂਦੇ ਆ, ਪਰ ਆਹ ਦੇਖ ਸਕਦੇ ਹੋ ਇੱਕ ਵਿਲੱਖਣ ਚੀਜ਼ ਹੈ। ਬਾਈ ਕਹਿੰਦਾ YouTube channel ਦੇ ਉੱਪਰ ਇੱਕ ਚੀਜ਼ ਦੇਖੀ ਸੀ, 20 ਬਾਏ 20 ਦਾ Swiming Pool Haryana ਦੇ ਵਿੱਚ ਦੇਖਿਆ ਸੀਗਾ ਤੇ ਉਸ ਤੋਂ ਪ੍ਰਭਾਵਿਤ ਹੋ ਗਏ। ਦੇਖ ਸਕਦੇ ਹੋ ਵੀ ਡੰਗਰਾਂ ਦੇ ਲਈ ਇੱਕ ਵਧੀਆ ਚੀਜ਼, ਵਧੀਆ Swiming Pool ਬਣਾਇਆ ਬਾਈ ਨੇ। ਮੋਹਾਲੀ ਜ਼ਿਲ੍ਹੇ ਦੇ ਵਿੱਚ ਪਿੰਡ ਸਿਆਲਵਾ ਮਾਜਰੀ ਦੇ ਨਜ਼ਦੀਕ ਬਣਾਇਆ ਫਾਰਮ ਹੈ ਤੇ ਬਿਲਕੁਲ ਜਿਹੜਾ ਆਪਾਂ ਜੇ ਰੋਡ ਦੀ ਗੱਲ ਕਰੀਏ ਬੜੌਦੀ ਟੋਲ ਪਲਾਜ਼ੇ ਦੇ ਨਜ਼ਦੀਕ ਹੈ। ਦੇਖ ਸਕਦੇ ਹੋ ਵੀ ਠੰਡ ਤੋਂ ਬਚਣ ਲਈ, ਗਰਮੀ ਤੋਂ ਰਾਹਤ ਪਾਉਣ ਲਈ ਦੀ ਕੋਈ ਜਾਨਵਰਾਂ ਨੂੰ ਇੱਕ ਠੰਡਕ ਮਹਿਸੂਸ ਹੁੰਦੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਵਧੀਆ ਚੀਜ਼ ਬਾਈ ਨੇ 25 ਬਾਏ 30 ਦੀ ਬਣਾਈ ਹੈ ਤੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਦੇਖ ਸਕਦੇ ਹੋ ਪਿੱਛੇ ਫਾਰਮ ਵੀ ਬਣਾਇਆ ਹੋਇਆ ਬਾਈ ਨੇ, ਹੋਰ ਵੀ ਜਿਹੜੇ ਡੰਗਰ ਨੇ, ਗਾਵਾਂ ਰੱਖੀਆਂ ਹੋਈਆਂ ਬਾਈ, ਪੰਛੀ ਵਗੈਰਾ ਵੀ ਰੱਖੇ ਹੋਏ ਨੇ ਆਪਾਂ।
ਹਾਂਜੀ ਹਾਂਜੀ, ਹੈਗੇ ਰੱਖੇ ਮੁਰਗੀਆਂ ਜੀ, ਚਕੋਰ ਰੱਖੇ ਵੇ, ਮੋਰ ਹੈ ਆਪਣੇ ਕੋਲ ਜੀ, ਮੋਰ ਵੀ ਹੈਗਾ।
ਅੱਛਾ, ਮੋਰ ਵੀ ਰੱਖੇ ਹੋਏ ਬਾਈ?
ਹਾਂਜੀ, ਆਪਣਾ ਪਾਲਿਆ ਹੋਇਆ ਜੀ ਇੱਥੇ।
ਅੱਛਾ, ਆਪਣਾ ਪਾਲਿਆ ਹੋਇਆ।
ਹਾਂਜੀ, ਉਰੀ ਬੈਠਾ ਹੋਣਾ ਕਿਤੇ। ਹਾਂਜੀ, ਲਗਭਗ।
ਓਕੇ। ਤੇ ਬਾਈ ਕਿੰਨੇ ਕੁ ਦੇਰ ਤੋਂ ਇੱਥੇ ਆਪਣਾ ਫਾਰਮ ਹੈ ਪੁਰਾਣਾ?
ਹਾਂਜੀ, ਆਪਾਂ 2001 ਦੇ ਆਪਣੀ ਜ਼ਮੀਨ ਤਾਂ ਜੱਦੀ ਹੈ ਜੀ, ਆ ਪਹਿਲੀ ਪੁਰਾਣੀ। 2001 ਚ ਅਸੀਂ ਪਿੰਡ ਤੋਂ, ਪਿੰਡ ਆਪਣਾ ਫਤਿਹਪੁਰ ਸਿਆਲਵਾ ਹੈ ਜੀ, ਉੱਥੋਂ ਖੇਤਾਂ 'ਚ ਬਣਾਇਆ ਤਾ ਜੀ ਆਹ।
ਹਾਂਜੀ।
ਹਾਂਜੀ ਹਾਂਜੀ, ਖੇਤਾਂ 'ਚ ਬਣਾਇਆ ਤਾ।
ਅੱਛਾ, ਖੇਤਾਂ 'ਚ ਬਣਾਇਆ ਤਾਂ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਨੂੰ ਤਿਆਰ ਕਰਾਏ ਨੂੰ ਕਿੰਨੀ ਕੁ ਦੇਰ ਹੋ ਗਈ ਹੁਣ?
ਇਹਨੂੰ ਜੀ ਮਤਲਬ ਡੇਢ ਕੁ ਮਹੀਨਾ ਹੋ ਗਿਆ ਮੈਸਾਂ ਵਿੱਚ ਵੜਦੇ ਨੂੰ, ਮਤਲਬ 2 ਕੁ ਮਹੀਨੇ ਵਿੱਚ ਤਿਆਰ ਹੋ ਗਿਆ ਤਾਂ ਪਹਿਲਾਂ, ਮਤਲਬ ਫਰਵਰੀ ਦਾ ਕੰਮ ਲਾ ਕੇ ਜੀ ਬਸ ਹੁਣ ਰੈਡੀ ਹੋ ਗਿਆ ਤਾਂ ਜੀ, ਮਤਲਬ ਡੇਢ ਕੁ ਮਹੀਨਾ ਹੋ ਗਿਆ ਮੈਸਾਂ ਵਿੱਚ ਵੜਦੀ ਨੂੰ। ਹਾਂਜੀ ਹਾਂਜੀ ਹਾਂਜੀ,
ਅੱਛਾ, ਹੁਣ ਡੇਢ ਕੁ ਮਹੀਨਾ ਹੋ ਗਿਆ। ਠੀਕ ਹੈ। ਤੇ ਕਿੰਨਾ ਕੁ ਟਾਈਮ ਵਿੱਚ ਰਹਿੰਦੀਆਂ ਨੇ ਫਿਰ?
ਵਾਹ ਜੀ, ਅਗਰ ਤਾਂ ਲਾਈਟ ਹੋਵੇ ਤਾਂ ਜੀ ਕੱਢ ਲਈਦੀਆਂ, ਜੇ ਲਾਈਟ ਨਾ ਹੋਵੇ ਵਿੱਚੇ ਰਹਿੰਦੀ ਦੁਪਹਿਰੇ ਦੁਪਹਿਰੇ। ਹਾਂਜੀ।
ਅੱਛਾ, ਦੁਪਹਿਰੇ ਦੁਪਹਿਰੇ ਸਾਰੇ ਵਿੱਚੇ ਰਹਿੰਦੀਆਂ।
ਹਾਂਜੀ, ਵਿੱਚੇ ਰਹਿੰਦੀ। ਹਾਂਜੀ ਹਾਂਜੀ।
ਓਕੇ, ਤੇ ਪਾਣੀ ਵਗੈਰਾ ਫਿਰ ਡੇਲੀ ਮਤਲਬ ਕਿ ਬਦਲ ਦਿੰਦੇ ਆ ਉਹਦਾ?
ਨਹੀਂ ਨਹੀਂ ਜੀ, ਇਹਨੂੰ ਮਤਲਬ 5-6 ਦਿਨ ਬਾਅਦ ਇਹਦੀ ਸਫਾਈ ਕਰ ਦਿੰਦੇ, ਬਾਲ ਖੋਲ੍ਹਦੇ, ਇਹ ਧਰਤੀ ਤੋਂ ਉੱਪਰ ਹੈ ਜੀ।
ਠੀਕ ਹੈ।
ਇਹਦਾ ਬਾਲ ਖੋਲ੍ਹ ਦਿੰਦੇ, ਬਾਲ ਫਿਰ ਵਿੱਚ ਵਿੱਚ ਵੜ ਕੇ ਜੀ ਸਾਰਾ ਗੋਹਾ ਗੋਹਾ ਬਾਹਰ ਨਿਕਲ ਜਾਂਦਾ ਜੀ, ਮੁੜ ਕੇ ਫਿਰ ਆਪਣਾ ਫੇਰ ਭਰ ਦਈਦਾ ਜੀ।
ਠੀਕ ਹੈ, ਫਿਰ ਮੋਟਰ ਵਗੈਰਾ ਆਪਣੀ ਉਰੇ ਲੱਗੀ ਵੀ ਹੋਣੀ ਹੈ ਨਾ?
ਮੋਟਰ ਹਾਂਜੀ, ਪਿੰਡ ਤੋਂ ਵੀ ਆ ਜਾਂਦਾ ਪਾਣੀ ਜੀ, ਉਰੇ ਛੋਟੀ ਮੋਟਰ ਆਪਣੇ ਕੋਲ ਹੈਗੀ, ਉਹਦੇ ਨਾਲ ਭਰ ਹੋ ਜਾਂਦਾ।
ਉਹਦੇ ਨਾਲ ਭਰ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਧੰਨਵਾਦ ਜੀ।
ਓਕੇ।
ਸੋ ਦੇਖ ਸਕਦੇ ਹੋ ਬਾਈ ਉਹਨਾਂ ਨੇ ਬਹੁਤ ਵਧੀਆ ਚੀਜ਼ ਇੱਕ ਆਪਣੇ ਪਿੰਡ ਦੇ ਵਿੱਚ ਤਿਆਰ ਕੀਤੀ ਹੈ, ਪ੍ਰਭਾਵਿਤ ਹੋ ਕੇ ਗਰਮੀ ਤੋਂ ਬਚਣ ਲਈ, ਜੋ ਕਿ ਆਪਣੇ ਘਰ ਦੇ ਵਿੱਚ ਡੰਗਰ ਹੁੰਦੇ ਨੇ, ਮੱਝਾਂ ਹੋਣ, ਗਾਵਾਂ ਹੋਣ, ਦੇਖ ਸਕਦੇ ਹੋ ਉਹਨਾਂ ਦੇ ਨਹਾਉਣ ਵਾਸਤੇ ਉਹਨਾਂ ਨੂੰ ਠੰਡ ਪੂਰੀ ਮਤਲਬ ਕਿ ਜਿਹੜੀ ਹੈ ਦਿੱਤੀ ਮਹਿਸੂਸ ਹੋਵੇ ਉਸ ਨੂੰ ਲਈ ਦੇਖ ਸਕਦੇ ਹੋ ਜਿਹੜੀਆਂ ਮੱਝਾਂ ਦੇ ਲਈ ਇੱਕ ਸਵਿਮਿੰਗ ਪੂਲ ਬਹੁਤ 25 ਬਾਏ 30 ਦਾ ਜਿਹੜਾ ਤਿਆਰ ਕੀਤਾ ਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਅਸੀਂ ਵੀ ਇੱਥੋਂ ਲੰਘ ਰਹੇ ਸੀ ਰੋਡ ਦੇ ਉੱਪਰ, ਜਦੋਂ ਦੇਖਿਆ ਤਾਂ ਸੋਚਿਆ ਵੀ ਬਾਈ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਵੇਂ ਮਨ ਦੇ ਵਿੱਚ ਆਏ, ਕਿੱਥੋਂ ਪ੍ਰਭਾਵਿਤ ਹੋਏ। ਸੋ ਅਸੀਂ ਰੁਕੇ, ਬਾਈ ਹੁਣਾਂ ਨਾਲ ਗੱਲਬਾਤ ਕੀਤੀ, ਬਾਈ ਹੁਣ ਕਹਿੰਦੇ ਵੀ 2 ਮਿੰਟ ਦੇ ਵੀ ਚਲੋ ਬੋਲ ਦਿੰਦੇ ਹਾਂ, ਦੱਸ ਦਿੰਦੇ ਹਾਂ ਵੀ ਕਿਵੇਂ ਗੱਲਬਾਤ ਹੋਈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਜੀ। ਅੱਜ ਤੁਹਾਨੂੰ ਇੱਕ ਇਦਾਂ ਦੀ ਚੀਜ਼ ਦਿਖਾਵਾਂਗੇ, ਇਦਾਂ ਦਾ ਸਵਿਮਿੰਗ ਪੂਲ ਦਿਖਾਵਾਂਗੇ, ਕਿਉਂਕਿ ਗਰਮੀ ਆ ਚੁੱਕੀ ਹੈ, ਧੁੱਪ ਜੋ ਕਿ ਦੁਪਹਿਰ ਦੇ ਸਮੇਂ ਪੂਰੀ ਜ਼ੋਰਾਂ ਸ਼ੋਰਾਂ ਤੇ ਹੁੰਦੀ ਹੈ ਤੇ ਘਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ। ਉਸ ਵਕਤ ਕਈ ਵਾਰ ਆਪਣੇ ਮਨ ਦੇ ਵਿੱਚ ਆਉਂਦਾ ਵੀ ਆਪਾਂ ਕਿਤੇ ਨਹਾਉਣ ਜਾਈਏ ਮੋਟਰ ਤੇ, ਪਿੰਡਾਂ ਦੇ ਵਿੱਚ ਮੋਟਰਾਂ ਹੁੰਦੀਆਂ ਜਾਂ ਸ਼ਹਿਰਾਂ ਦੇ ਵਿੱਚ ਸਵਿਮਿੰਗ ਪੂਲ ਹੁੰਦੇ ਨੇ, ਪਰ ਤੁਸੀਂ ਬੰਦਿਆਂ ਦੇ ਸਵਿਮਿੰਗ ਪੂਲ ਤਾਂ ਦੇਖੇ ਹੋਣਗੇ ਜਿੱਥੇ ਬੱਚੇ ਵੀ ਜਾਂਦੇ ਨੇ ਜਾਂ ਆਪਣਾ ਪਰਿਵਾਰ ਵੀ ਜਾਂਦਾ, ਪਰ ਅੱਜ ਤੁਹਾਨੂੰ ਇੱਕ ਐਦਾਂ ਦੀ ਚੀਜ਼ ਦਿਖਾਵਾਂਗੇ। ਬਾਈ ਹੁਣ ਸਾਡੇ ਨਾਲ ਮੌਜੂਦ। ਬਾਈ, ਪਹਿਲਾਂ ਇੱਕ ਵਾਰੀ ਸਵਿਮਿੰਗ ਪੂਲ ਦਿਖਾ ਦਿਓ। ਕੀ ਨਾਮ ਹੈ ਜੀ ਆਪਣਾ?
ਦੇਖੋ, ਮੇਰਾ ਰਾਹੁਲ ਰਾਣਾ ਹੈ ਜੀ।
ਰਾਹੁਲ ਰਾਣਾ। ਬਾਈ, ਮਨ ਦੇ ਵਿੱਚ ਕਿੱਦਾਂ ਆਇਆ ਵੀ ਐਦਾਂ ਦਾ ਸਵਿਮਿੰਗ ਪੂਲ ਬਣਾਉਣਾ ਚਾਹੀਦਾ?
ਅਸੀਂ ਮੈਸਾਂ ਦਾ ਕੰਮ ਕਰਿਆ ਹੋਇਆ ਜੀ, ਤਾਂ ਗਰਮੀ ਮੈਸਾਂ ਨੂੰ ਉਰੇ ਬਹੁਤ ਲੱਗਦੀ ਸੀ।
ਹੂੰ
ਤਾਂ ਜੀ YouTube channel ਹੈ ਸੁਰਿੰਦਰ ਸੰਸਰੀਵਾਲ ਜੀ ਦਾ, ਤਾਂ ਉੱਥੇ YouTube 'ਤੇ ਦੇਖਿਆ, ਫਿਰ ਆਪਣਾ ਮਨ ਕਰਿਆ ਵੀ ਅਸੀਂ ਬਣਾਈਏ।
ਹੂੰ ਦਿਖਾਈਏ ਬਾਈ, ਇੱਕ ਵਾਰ ਦਿਖਾ ਦਿੰਦੇ ਹਾਂ, ਇੱਕ ਰਾਜ਼ ਹੈ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ।
ਹਾਂ,
ਬਾਈ ਹੁਣ ਅੰਦਰ ਚੱਲ, ਬਾਈ ਆ ਜਾਓ, ਇੱਕ ਵਾਰ ਇੱਕ ਨਾਲ ਆ ਜਾਓ, ਕਿਉਂਕਿ ਆਹ ਦੇਖੋ ਬਾਈ, ਆਹ ਪੂਰੀਆਂ ਪੌੜੀਆਂ ਬਣਾਈਆਂ ਹੋਈਆਂ ਵਧੀਆ ਤਰੀਕੇ ਨਾਲ, ਮਤਲਬ ਕਿ ਬਾਈ ਕਿੰਨੇ ਬਾਈ ਕਿੰਨੇ ਦਾ। ਬਾਈ ਦੇਖੋ, ਆਹ ਦੇਖੋ ਸਾਹਮਣੇ ਤਸਵੀਰ ਦੇਖੋ ਵੀ ਮੱਝਾਂ ਦਾ ਸਵਿਮਿੰਗ ਪੂਲ ਕਦੀ ਸੁਣਿਆ ਤੇ ਕਦੀ ਦੇਖਿਆ ਵੀ ਨਹੀਂ ਹੋਣਾ।
ਹਾਲੇ ਕੰਮ ਰਹਿੰਦਾ ਹੈ ਜੀ। ਹਾਂ
ਬਾਈ, ਮਨ ਦੇ ਵਿੱਚ ਕਿੱਦਾਂ ਆਇਆ ਵੀ ਐਡਾ ਵੱਡਾ ਚੀਜ਼ ਬਣਾਈ ਜਾਵੇ?
ਬਾਜੀ, ਮੈਸਾਂ ਦਾ ਸ਼ੌਂਕ ਹੈ ਆਪਣਾ, ਮੈਸਾਂ ਦਾ ਹੀ ਕੰਮ ਹੈ। ਤਾਂ ਹੁਣ ਦੇਖ ਦੇਖ ਕੇ ਅੱਗੇ ਅੱਗੇ ਮਤਲਬ ਚਲੋ ਕੰਮ ਕਰੀ ਜਾਂਦੇ ਆ।
ਇਹ ਕਿੰਨੇ ਬਾਈ ਕਿੰਨੇ ਦਾ ਹੋਊਗਾ ਤੇ ਡੂੰਘਾ ਕਿੰਨਾ ਹੋਊਗਾ?
ਇਹ ਡੂੰਘਾ ਹੈਗਾ ਜੀ 5 ਫੁੱਟ, 4.5 ਫੁੱਟ ਪਾਣੀ ਹੈ ਜੀ ਇਹਦੀ ਇਹ 'ਚ, ਬਾਕੀ ਉੱਪਰ ਹੈ ਜੀ।
ਹਾਂਜੀ।
ਬਾਕੀ ਜੀ ਆਹ 30 ਬਾਈ 25 ਦਾ ਹੈ ਜੀ।
ਠੀਕ ਹੈ।
ਹਾਂਜੀ, ਲੰਬਾਈ ਇਹਦੀ 30 ਹੈ, ਇਸ ਤਰ੍ਹਾਂ 25 ਹੈ ਜੀ। ਬਾਕੀ ਆਹ ਰੈਂਪ ਹੈ ਜੀ, ਆਹ ਬਾਹਰ ਨੂੰ ਰੈਂਪ ਹੈ ਜੀ। ਹਾਂਜੀ।
ਤੇ YouTube channel ਦੇ ਉੱਪਰ ਤੁਸੀਂ ਦੇਖਿਆ ਸੀਗਾ?
ਹਾਂਜੀ, ਮੈਂ ਸਨਸਨੀਬਾਜੀ ਦਾ ਚੈਨਲ ਹੈ ਉਹ ਪਰ ਦੇਖਿਆ, ਤਾਂ ਮੈਂ ਦੇਖ ਕੇ ਸਾਰਾ ਚੈਨਲ ਉਸੀ ਮਿਸਤਰੀ ਨੂੰ ਦਿਖਾ ਕੇ ਵੀ ਇਸ ਤਰ੍ਹਾਂ ਹੀ ਬਣਾਉਣਾ, ਠੀਕ ਹੈ।
ਹਾਂਜੀ।
ਉਹਨਾਂ ਦਾ 20 ਬਾਈ 20 ਦਾ ਤਾਂ ਆਪਾਂ ਨੇ ਥੋੜ੍ਹੇ ਡੰਗਰ ਜ਼ਿਆਦਾ ਆਪਣੇ ਕੋਲ, ਆਪਾਂ ਨੇ 30 ਬਾਈ 25 ਦਾ ਬਣਾਇਆ ਜੀ, ਬੜਾ ਬਣਾਇਆ।
30 ਬਾਈ 25 ਦਾ ਆਪਾਂ ਵੱਡਾ ਬਣਾਇਆ ਥੋੜਾ ਜਿਹਾ। ਬਾਈ, ਫਾਰਮ ਪੂਰਾ ਬਣਾਇਆ ਹੋਇਆ ਲੱਗਦਾ ਵੀ ਮੁਰਗੀਆਂ ਕੁੱਤੇ ਵਗੈਰਾ, ਪੂਰੇ ਡੰਗਰ ਸਾਰੇ ਰੱਖੇ ਹੋਏ ਨੇ ਆਪਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮੈਸਾਂ ਵਗੈਰਾ ਕਿਹੜੀ ਨਸਲ ਦੀ ਰੱਖੀ ਹੋਈ ਆਪਾਂ?
ਮੈਸਾਂ ਜੀ ਆਪਾਂ ਹਰਿਆਣੇ ਤੇ ਲਿਆਂਦੇ, ਬਾਕੀ ਜੇ ਕੋਈ ਉਰੇ ਮਿਲ ਜੇ ਪਿੰਡ 'ਚ ਕੋਈ ਵਧੀਆ ਮਿਲ ਜਾਵੇ ਲੈ ਲਈ ਦੀ। ਹਾਂਜੀ।
ਤੇ ਵਧੀਆ ਨਸਲ ਰੱਖੀ ਹੋਈ ਸਾਰੀ?
ਹਾਂਜੀ, ਵਧੀਆ Murrah ਨਸਲ ਦੀ ਸਾਰੀਆਂ। ਹਾਂਜੀ, ਇੱਕ ਦੋ ਨੀਲੀ ਰਾਵੀ ਵਿੱਚ।
ਠੀਕ ਹੈ।
ਹਾਂਜੀ।
ਤੇ ਦੇਖ ਸਕਦੇ ਹੋ ਬਾਈ, ਬੰਦਿਆਂ ਦਾ Swiming Pool ਤਾਂ ਤੁਸੀਂ ਸੁਣਿਆ ਹੋਣਾ, ਜਿੱਥੇ ਪਰਿਵਾਰ ਜਾਂਦੇ ਨੇ ਜਾਂ ਆਪਾਂ ਮੋਟਰਾਂ ਦੇ ਉੱਪਰ ਨਹਾਉਣ ਜਾਂਦੇ ਆ, ਪਰ ਆਹ ਦੇਖ ਸਕਦੇ ਹੋ ਇੱਕ ਵਿਲੱਖਣ ਚੀਜ਼ ਹੈ। ਬਾਈ ਕਹਿੰਦਾ YouTube channel ਦੇ ਉੱਪਰ ਇੱਕ ਚੀਜ਼ ਦੇਖੀ ਸੀ, 20 ਬਾਏ 20 ਦਾ Swiming Pool Haryana ਦੇ ਵਿੱਚ ਦੇਖਿਆ ਸੀਗਾ ਤੇ ਉਸ ਤੋਂ ਪ੍ਰਭਾਵਿਤ ਹੋ ਗਏ। ਦੇਖ ਸਕਦੇ ਹੋ ਵੀ ਡੰਗਰਾਂ ਦੇ ਲਈ ਇੱਕ ਵਧੀਆ ਚੀਜ਼, ਵਧੀਆ Swiming Pool ਬਣਾਇਆ ਬਾਈ ਨੇ। ਮੋਹਾਲੀ ਜ਼ਿਲ੍ਹੇ ਦੇ ਵਿੱਚ ਪਿੰਡ ਸਿਆਲਵਾ ਮਾਜਰੀ ਦੇ ਨਜ਼ਦੀਕ ਬਣਾਇਆ ਫਾਰਮ ਹੈ ਤੇ ਬਿਲਕੁਲ ਜਿਹੜਾ ਆਪਾਂ ਜੇ ਰੋਡ ਦੀ ਗੱਲ ਕਰੀਏ, ਬੜੌਦੀ ਟੋਲ ਪਲਾਜ਼ੇ ਦੇ ਨਜ਼ਦੀਕ ਹੈ। ਦੇਖ ਸਕਦੇ ਹੋ ਵੀ ਠੰਡ ਤੋਂ ਬਚਣ ਲਈ, ਗਰਮੀ ਤੋਂ ਰਾਹਤ ਪਾਉਣ ਲਈ ਦੀ ਕੋਈ ਜਾਨਵਰਾਂ ਨੂੰ ਇੱਕ ਠੰਡਕ ਮਹਿਸੂਸ ਹੁੰਦੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਵਧੀਆ ਚੀਜ਼ ਬਾਈ ਨੇ 25 ਬਾਏ 30 ਦੀ ਬਣਾਈ ਹੈ ਤੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਦੇਖ ਸਕਦੇ ਹੋ ਪਿੱਛੇ ਫਾਰਮ ਵੀ ਬਣਾਇਆ ਹੋਇਆ ਬਾਈ ਨੇ, ਹੋਰ ਵੀ ਜਿਹੜੇ ਡੰਗਰ ਨੇ, ਗਾਵਾਂ ਰੱਖੀਆਂ ਹੋਈਆਂ। ਬਾਈ, ਪੰਛੀ ਵਗੈਰਾ ਵੀ ਰੱਖੇ ਹੋਏ ਨੇ ਆਪਾਂ?
ਹਾਂਜੀ, ਹੈਗੇ ਰੱਖੇ, ਮੁਰਗੀਆਂ ਜੀ, ਚਕੋਰ ਰੱਖੇ ਵੇ, ਮੋਰ ਆਪਣੇ ਕੋਲ ਜੀ।
ਅੱਛਾ, ਮੋਰ ਵੀ ਰੱਖੇ ਹੋਏ ਬਾਈ?
ਮੋਰ ਵੀ ਹੈਗਾ ਹਾਂਜੀ, ਆਪਣਾ ਪਾਲਿਆ ਹੋਇਆ ਜੀ।
ਅੱਛਾ, ਆਪਣਾ ਪਾਲਿਆ ਹੋਇਆ।
ਹਾਂਜੀ, ਉਰੀ ਬੈਠਾ ਹੋਣਾ ਕਿਤੇ, ਹਾਂਜੀ, ਲਗਭਗ।
ਓਕੇ। ਤੇ ਬਾਈ, ਕਿੰਨੇ ਕੁ ਦੇਰ ਤੋਂ ਇੱਥੇ ਆਪਣਾ ਫਾਰਮ ਹੈ ਪੁਰਾਣਾ?
ਆਪਾਂ 2001 ਦੇ ਆਪਣੀ ਜ਼ਮੀਨ ਤਾਂ ਜੱਦੀ ਹੈ ਜੀ ਆ ਪਹਿਲੀ ਪੁਰਾਣੀ। 2001 ਚ ਅਸੀਂ ਪਿੰਡ ਤੋਂ, ਪਿੰਡ ਆਪਣਾ ਫਤਿਹਪੁਰ ਸਿਆਲਵਾ ਹੈ ਜੀ।
ਹਾਂਜੀ।
ਉੱਥੋਂ ਖੇਤਾਂ 'ਚ ਬਣਾਇਆ ਤਾ ਜੀ ਆਹ। ਹਾਂਜੀ।
ਅੱਛਾ, ਖੇਤਾਂ 'ਚ ਬਣਾਇਆ ਤਾਂ।
ਖੇਤਾਂ 'ਚ ਬਣਾਇਆ ਤਾ।
ਠੀਕ ਹੈ, ਤੇ ਇਹਨੂੰ ਤਿਆਰ ਕਰਾਏ ਨੂੰ ਕਿੰਨੀ ਕੁ ਦੇਰ ਹੋ ਗਈ ਹੁਣ?
ਇਹਨੂੰ ਜੀ ਮਤਲਬ ਡੇਢ ਕੁ ਮਹੀਨਾ ਹੋ ਗਿਆ ਮੈਸਾਂ ਵਿੱਚ ਵੜਦੀ ਨੂੰ, ਮਤਲਬ 2 ਕੁ ਮਹੀਨੇ ਵਿੱਚ ਤਿਆਰ ਹੋ ਗਿਆ ਤਾਂ ਪਹਿਲਾਂ, ਮਤਲਬ ਫਰਵਰੀ ਦਾ ਕੰਮ ਲਾ ਕੇ ਜੀ। ਬਸ ਹੁਣ ਰੈਡੀ ਹੋ ਗਿਆ ਤਾਂ ਜੀ, ਮਤਲਬ ਡੇਢ ਕੁ ਮਹੀਨਾ ਹੋ ਗਿਆ ਮੈਸਾਂ ਵਿੱਚ ਵੜਦੀ ਨੂੰ। ਹਾਂਜੀ।
ਅੱਛਾ, ਹੁਣ ਡੇਢ ਕੁ ਮਹੀਨਾ ਹੋ ਗਿਆ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਟਾਈਮ ਵਿੱਚ ਰਹਿੰਦੀਆਂ ਨੇ ਫਿਰ?
ਵਾ ਜੀ ਅਗਰ ਤਾਂ ਲਾਈਟ ਹੋਵੇ ਤਾਂ ਜੀ ਕੱਢ ਲਈਦੀਆਂ, ਜੇ ਲਾਈਟ ਨਾ ਹੋਵੇ ਵਿੱਚੇ ਰਹਿੰਦੀ ਦੁਪਹਿਰੇ ਦੁਪਹਿਰੇ। ਹਾਂਜੀ।
ਅੱਛਾ, ਦੁਪਹਿਰੇ ਦੁਪਹਿਰੇ ਸਾਰੇ ਵਿੱਚ ਰਹਿੰਦੀਆਂ।
ਹਾਂਜੀ, ਵਿੱਚੇ
ਓਕੇ, ਤੇ ਪਾਣੀ ਵਗੈਰਾ ਫਿਰ ਡੇਲੀ ਮਤਲਬ ਕਿ ਬਦਲ ਦਿੰਦੇ ਆ ਉਹਦਾ?
ਨਹੀਂ ਨਹੀਂ ਜੀ, ਇਹਨੂੰ ਮਤਲਬ 5-6 ਦਿਨ ਬਾਅਦ ਇਹਦੀ ਸਫਾਈ ਕਰ ਦਿੰਦੇ, ਬਾਲ ਖੋਲ੍ਹਦੇ, ਇਹ ਧਰਤੀ ਤੋਂ ਉੱਪਰ ਹੈ ਜੀ।
ਠੀਕ ਹੈ।
ਇਹਦਾ ਬਾਲ ਖੋਲ੍ਹ ਦਿੰਦੇ, ਬਾਲ ਫਿਰ ਵਿੱਚ ਵੜ ਕੇ ਜੀ ਸਾਰਾ ਗੋਹਾ ਗੋਹਾ ਬਾਹਰ ਨਿਕਲ ਜਾਂਦਾ ਜੀ, ਮੁੜ ਕੇ ਫਿਰ ਆਪਣਾ ਫੇਰ ਭਰ ਦਈਦਾ ਜੀ।
ਠੀਕ ਹੈ, ਫਿਰ ਮੋਟਰ ਵਗੈਰਾ ਆਪਣੀ ਉਰੇ ਲੱਗੀ ਵੀ ਹੋਣੀ ਹੈ ਨਾ?
ਮੋਟਰ ਹਾਂਜੀ, ਪਿੰਡ ਤੇ ਵੀ ਆ ਜਾਂਦਾ ਪਾਣੀ ਜੀ, ਉਰੇ ਛੋਟੀ ਮੋਟਰ ਆਪਣੇ ਕੋਲ ਹੈਗੀ, ਉਹਦੇ ਨਾਲ ਭਰ ਹੋ ਜਾਂਦਾ।
ਉਹਦੇ ਨਾਲ ਭਰ ਹੋ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਧੰਨਵਾਦ ਜੀ।
ਓਕੇ।
ਸੋ ਦੇਖ ਸਕਦੇ ਹੋ ਬਾਈ ਉਹਨਾਂ ਨੇ ਬਹੁਤ ਵਧੀਆ ਚੀਜ਼ ਇੱਕ ਆਪਣੇ ਪਿੰਡ ਦੇ ਵਿੱਚ ਤਿਆਰ ਕੀਤੀ ਹੈ, ਪ੍ਰਭਾਵਿਤ ਹੋ ਕੇ ਗਰਮੀ ਤੋਂ ਬਚਣ ਲਈ, ਜੋ ਕਿ ਆਪਣੇ ਘਰ ਦੇ ਵਿੱਚ ਡੰਗਰ ਹੁੰਦੇ ਨੇ, ਮੱਝਾਂ ਹੋਣ, ਗਾਵਾਂ ਹੋਣ, ਦੇਖ ਸਕਦੇ ਹੋ ਉਹਨਾਂ ਦੇ ਨਹਾਉਣ ਵਾਸਤੇ ਉਹਨਾਂ ਨੂੰ ਠੰਡ ਪੂਰੀ ਮਤਲਬ ਕਿ ਜਿਹੜੀ ਹੈ ਦਿੱਤੀ ਜੇ ਮਹਿਸੂਸ ਹੋਵੇ ਉਸ ਨੂੰ ਲਈ ਦੇਖ ਸਕਦੇ ਹੋ ਜਿਹੜੀਆਂ ਮੱਝਾਂ ਦੇ ਲਈ ਇੱਕ Swiming Pool ਬਹੁਤ 25 ਬਾਏ 30 ਦਾ ਜਿਹੜਾ ਤਿਆਰ ਕੀਤਾ ਹੈ ਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਅਸੀਂ ਵੀ ਇੱਥੋਂ ਲੰਘ ਰਹੇ ਸੀ ਰੋਡ ਦੇ ਉੱਪਰ, ਜਦੋਂ ਦੇਖਿਆ ਤਾਂ ਸੋਚਿਆ ਵੀ ਬਾਈ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਵੇਂ ਮਨ ਦੇ ਵਿੱਚ ਆਏ, ਕਿੱਥੋਂ ਪ੍ਰਭਾਵਿਤ ਹੋਏ। ਸੋ ਅਸੀਂ ਰੁਕੇ, ਬਾਈ ਹੁਣ ਉਹਨਾਂ ਨਾਲ ਗੱਲਬਾਤ ਕੀਤੀ, ਬਾਈ ਹੁਣ ਕਹਿੰਦੇ ਵੀ 2 ਮਿੰਟ ਦੇ ਵੀ ਚਲੋ ਬੋਲ ਦਿੰਦੇ ਹਾਂ, ਦੱਸ ਦਿੰਦੇ ਹਾਂ ਵੀ ਕਿਵੇਂ ਗੱਲਬਾਤ ਹੋਈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਜੀ।